ਭਾਵੇਂ ਕਿ 2.5 ਸਾਲ ਪਹਿਲਾਂ ਮੇਰੇ ਤੋਂ ਵੱਡੀ ਗਲਤੀ ਹੋ ਗਈ ਸੀਗੀ, ਮੈਂ ਆਪਦੀ ਮਾਂ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਚਲਿਆ ਗਿਆ ਸੀਗਾ। ਮੇਰੀ ਆਦਤ ਨਹੀਂ ਹੈ ਵੀ ਮੈਂ ਜਿਹਦੇ ਨਾਲ ਬੈਠ ਕੇ ਰੋਟੀ ਖਾ ਲਾਂ, ਉਹਨਾਂ ਦੇ ਬਾਰੇ ਮੈਂ ਕੋਈ ਮਾੜੀ ਗੱਲ ਕਰਾਂ, ਪਰ ਜਿਹੜੇ ਆ 2-2.5 ਸਾਲ ਮੈਂ ਬੀਜੇਪੀ ਦੇ ਵਿੱਚ ਕੱਟੇ ਨੇ, ਬੜੇ ਔਖੇ ਕੱਟੇ ਨੇ। ਮੇਰੇ ਨਾਲ ਕਾਫੀ ਹੱਦ ਤੱਕ ਜਿਹੜੇ ਇੱਥੇ ਅੱਜ ਲੋਕ ਆਏ ਨੇ ਕਿ ਤੁਸੀਂ ਮੇਰੇ ਨਾਲ ਖੜੇ ਸੀਗੇ, ਭਾਵੇਂ ਤੁਸੀਂ ਕੁੜੱਤਣ ਜੀ ਰੱਖਦੇ ਸੀਗੇ, ਪਰ ਤੁਸੀਂ ਖੜੇ ਸੀਗੇ। ਪਰ ਮੈਂ ਤੁਹਾਨੂੰ ਹੁਣ ਵਿਸ਼ਵਾਸ ਦਿਵਾਉਣਾਗਾ, ਦੇਖੋ, ਜਦੋਂ ਆ 4-5 ਮਹੀਨਿਆਂ ਤੋਂ ਪਹਿਲਾਂ ਬੀਬਾ ਜੀ ਨੇ ਤੇ ਸੁਖਬੀਰ ਜੀ ਨੇ ਹਲਕੇ ਦੇ ਲੋਕਾਂ ਦੇ ਨਾਲ ਮੀਟਿੰਗਾਂ ਸ਼ੁਰੂ ਕੀਤੀਆਂ ਬਾਦਲ ਪਿੰਡ 'ਚ, ਤੇ ਤੁਹਾਡੇ ਤੋਂ 70-80% ਬੰਦਿਆਂ ਨੇ ਮੇਰਾ ਨਾਂ ਲਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।